ਡਾਕਟਰ ਜਤਿੰਦਰ ਜਿੰਦਾਬਾਦ! ਡਾਕਟਰ ਜਤਿੰਦਰ ਜਿੰਦਾਬਾਦ! ਵੋਟ ਕਿਹਨੂੰ ਪਾਓਗੇ? ਵੋਟ ਕਿਹਨੂੰ ਪਾਓਗੇ? ਡਾਕਟਰ ਜਤਿੰਦਰ ਜਿੰਦਾਬਾਦ! ਡਾਕਟਰ ਜਤਿੰਦਰ ਜਿੰਦਾਬਾਦ!
ਕਿਹਨੂੰ ਪਾਓਗੇ? ਵੋਟ ਕਿਹਨੂੰ ਪਾਓਗੇ?
ਮੇਰੇ ਪਿੰਡ 'ਚ ਬਹੁਤ ਜ਼ਿਆਦਾ ਸਮੱਸਿਆ ਨੇ ਜੀ, ਹਨਾ। ਸੀਵਰੇਜ ਦੀ ਪ੍ਰੋਬਲਮ ਆ, ਗਲੀਆਂ ਨਾਲੀਆਂ ਦੀ ਪ੍ਰੋਬਲਮ ਆ, ਠੀਕ ਹੈ ਜੀ। ਉਹ ਵਾਟਰ ਵਰਕਸ ਦੇ ਪਾਣੀ ਦੀ ਪ੍ਰੋਬਲਮ ਆ, ਹਨਾ। ਕਾਫੀ ਵੱਡੇ ਮੁੱਦੇ ਨੇਗੇ, ਠੀਕ ਹੈ। ਅਸੀਂ ਇਸੇ ਵਿਕਾਸ ਵਾਸਤੇ ਆਏ ਆ, ਠੀਕ ਹੈ। ਮੈਂ ਆਪਣਾ ਕੈਰੀਅਰ ਜਿਹੜਾ ਤੇ ਉਹ ਆਪਣਾ ਦਾਅ ਦੇ ਉੱਤੇ ਲਾ ਕੇ ਆ ਗਿਆ ਪਿੰਡ ਦੇ ਵਿਕਾਸ ਵਾਸਤੇ ਸਾਰਾ, ਠੀਕ ਹੈ। ਸਭ ਕੁਝ ਛੱਡ ਕੇ ਆ ਗਿਆ ਜੀ। ਔਰ ਮੈਂ ਇਹ ਮੁੱਦਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗਾ, ਠੀਕ ਹੈ। ਜੇਕਰ ਪਿੰਡ ਮੈਨੂੰ ਸਰਪੰਚ ਬਣਨ ਦਾ ਮੌਕਾ ਦਿੰਦਾ ਨਾ, ਚੁਣਦਾ ਗਾ, ਤੇ ਇਹ ਸਾਰੇ ਜਿਹੜੇ ਮੁੱਦੇ ਨੇ ਪਹਿਲ ਦੇ ਆਧਾਰ ਤੇ ਅਸੀਂ ਇਹਦਾ ਹੱਲ ਕਰਾਂਗੇ। ਪਿੰਡ 'ਚ ਬਹੁਤ ਕੁਛ ਹੈ ਜੀ ਕਰਨ ਵਾਸਤੇ, ਜਿਵੇਂ ਦਰਖਤ ਲਗਾਉਣੇ ਸ਼ੈੱਡਾਂ ਦੇ ਉੱਪਰ, ਹਨਾ, ਤੇ ਸਾਡੇ ਟੂਟੀਆਂ ਦੀ ਪ੍ਰੋਬਲਮ ਹੈਗੀ ਹੈਗੀ। ਘਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ ਕਿਉਂਕਿ ਪਾਣੀ ਨੀਚੇ ਡੂੰਘੇ ਹੋ ਗਏ ਨਾ। ਗਰੀਬ ਬੰਦਾ ਪਾਣੀ ਮਤਲਬ ਕੋਈ ਬੋਰ ਕਰਾ ਨਹੀਂ ਸਕਦਾ, ਠੀਕ ਹੈ ਜੀ। ਔਰ ਵਾਟਰ ਵਰਕਸ ਦਾ ਮੁੱਦਾ ਹੋ ਗਿਆ, ਠੀਕ ਹੈ ਜੀ। ਔਰ ਬਾਕੀ ਸਾਡੇ ਛੱਪੜ ਨੇ ਜਿਹੜੇ, ਉਹ ਬੜੇ ਖਰਾਬ ਨੇਗੇ ਹਨਾ, ਉਹਨਾਂ ਨੂੰ ਸਾਫ਼ ਕਰਾਉਣਾ ਔਰ ਪਾਣੀ ਲਿਫਟਿੰਗ ਪਾਣੀ ਕਰਕੇ ਬਾਹਰ ਸੀਵਰੇਜ 'ਚ ਭੇਜਣਾ। ਵਧੀਆ ਜੀ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਸਾਰੇ ਲੋਕ, ਸਾਰਾ ਪਿੰਡ ਮੇਰੇ ਨਾਲ ਹੈ।
ਹਾਂਜੀ, ਹਾਂਜੀ, ਪੂਰਾ ਖਰਾ ਉਤਰੂ ਇਹ ਸਾਡੀਆਂ ਉਮੀਦਾਂ ਤੇ, ਸਾਨੂੰ ਪੂਰਾ ਵਿਸ਼ਵਾਸ ਹੈ, ਕਿਉਂਕਿ ਜਿਹੜਾ ਪਿੰਡ ਦਾ ਵਿਕਾਸ ਹੈਗਾ ਬਹੁਤ ਹੋਣ ਵਾਲਾ। ਮੈਂ ਵੀ ਵੈਸੇ ਪੋਲਿਟਿਕਸ ਦੇ ਵਿੱਚ ਹਾਂ। ਮੈਂ ਜਦੋਂ ਬਲਾਕ ਸੰਮਤੀ 2013 ਦੇ ਵਿੱਚ ਜਿੱਤੀ ਸੀ ਤੇ ਮੈਂ ਬਹੁਤ ਮਤਲਬ ਗ੍ਰਾਂਟਾਂ ਦੀ ਕੋਸ਼ਿਸ਼ ਕੀਤੀ, ਮੇਰੀ ਵਾਰਡ ਨੂੰ ਮੈਂ ਲੜ ਲੜ ਗ੍ਰਾਂਟਾਂ ਲਈ, ਕਿਉਂਕਿ ਜਿਹੜੀ ਪੰਚਾਇਤ ਸੀ ਉਸ ਵਕਤ ਦੀ, ਉਹ ਪੰਚਾਇਤ ਜੇ ਤੁਹਾਡੀ ਚੰਗੀ ਨਹੀਂ, ਜੇ ਤੁਹਾਡੀ ਗੱਲ ਨਹੀਂ ਸੁਣਦੀ, ਬਹੁਤ ਘਾਟਾ ਪੈਂਦਾ ਇਸ ਦਾ। ਇਸ ਕਰਕੇ ਅਸੀਂ ਇਸ ਮੁੰਡੇ ਨੂੰ ਚੁਣ ਰਹੇ ਹਾਂ, ਡਾਕਟਰ ਜਤਿੰਦਰ ਨੂੰ ਚੁਣ ਰਹੇ ਹਾਂ, ਗੱਲ ਸੁਣਨ ਵਾਲਾ, ਤੇ ਸਾਨੂੰ ਉਮੀਦ ਵੀ ਆ ਤੇ ਸਾਡੀ ਹਮੇਸ਼ਾ ਗੱਲ ਸੁਣੂ। ਤੇ ਉਦੋਂ ਮੈਂ ਜੇ ਬਲਾਕ ਸੰਮਤੀ ਦੇ ਵਿੱਚ ਸੀ ਤਾਂ ਮੈਂ ਅਕਾਲੀ ਦਲ ਦੀ ਸਰਕਾਰ ਸੀ, ਗ੍ਰਾਂਟਾਂ ਲੜ ਲੜ ਕੇ ਆਪਦੀ ਵਾਰਡ ਨੂੰ, ਆਪਦੀ ਪੱਤੀ ਨੂੰ ਲੈਂਦੀ ਰਹੀ। ਮੇਰੀਆਂ ਮਤਲਬ ਪੰਚਾਇਤ ਜਦੋਂ ਸੁਣਦੀ ਨਹੀਂ ਸੀ ਨਾ, ਗ੍ਰਾਂਟਾਂ ਵੀ ਵਾਪਸ ਕਰਾਉਣ ਦੀ ਕੋਸ਼ਿਸ਼ ਕਰਦੀ। ਪਰ ਇਹੋ ਜਿਹੀ ਪੰਚਾਇਤ ਅਸੀਂ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਸੀਗੇ ਵੀ ਕੋਈ ਚੰਗੀ, ਦੇਖੋ ਫਿਰ ਵਿਕਾਸ ਵੀ ਨਹੀਂ ਹੁੰਦਾ ਪਿੰਡ ਦਾ। ਵਿਕਾਸ ਵੀ ਉੱਥੇ ਹੀ, ਗ੍ਰਾਂਟਾਂ ਬਥੇਰੀਆਂ ਆਈਆਂ ਅਕਾਲੀ ਦਲ ਵੇਲੇ। ਪਿਛਲੀ ਵਾਰ ਤਾਂ ਆਪਾਂ ਮੰਨਦੇ ਹਾਂ, ਅਸੀਂ ਮੰਨਦੇ ਹਾਂ, ਮੈਨੂੰ ਹੋਰ ਦਾ ਨਹੀਂ ਪਤਾ ਵੀ ਚਲੋ ਨਹੀਂ ਕੋਈ ਇੰਨਾ ਵਿਕਾਸ, ਗ੍ਰਾਂਟਾਂ ਗਰੂੰਟਾਂ ਆਈਆਂ ਸਰਕਾਰਾਂ ਵੱਲੋਂ, ਪਰ ਅਕਾਲੀ ਦਲ ਵੇਲੇ ਬਹੁਤ ਆਈਆਂ, ਵਿਕਾਸ ਤਾਂ ਨਹੀਂ ਹੋਇਆ, ਇੱਕ ਜੁੱਟ ਨਹੀਂ ਹੈਗੇ ਸੀ ਤੇ ਪਤਾ ਨਹੀਂ ਉਹਨਾਂ ਨੂੰ ਕੀ, ਕੋਈ ਉਂਗਲਾਂ ਲਾਉਂਦੇ ਸੀ, ਪਤਾ ਨਹੀਂ ਕੌਣ ਕੀ ਪੜਵਾ ਕੇ ਰੱਖਦੇ ਸੀ। ਥੋੜਾ ਨਹੀਂ ਉਹਨਾਂ ਦੀ ਸਹਿਮਤੀ ਬੈਠਣ ਦਿੱਤੀ ਸਾਰਿਆਂ ਦੀ, ਇਕਜੁੱਟ ਨਹੀਂ ਸੀ ਤਾਂ ਵਿਕਾਸ ਨਹੀਂ ਹੋਇਆ। ਹੁਣ ਸਾਨੂੰ ਇਸ ਮੁੰਡੇ ਤੇ ਪੂਰਾ ਭਰੋਸਾ, ਸਾਡਾ ਸਾਰਾ ਪਿੰਡ ਸਾਡਾ ਸਾਰਾ ਪਿੰਡ ਇਹਦੇ ਨਾਲ ਹੈ, ਕੱਲਾ ਕੱਲਾ ਘਰ, ਕਿਉਂਕਿ ਇਸ ਬੰਦੇ ਨੇ ਆਪਣੀ ਜਿਹੜੀ ਡਾਕਟਰੀ ਆ ਦਾਅ ਤੇ ਲਾਈ ਆ। ਅੱਜ ਇਹਦਾ ਪੇਸ਼ਾ ਬਹੁਤ ਵਧੀਆ ਚੱਲਦਾ ਸੀ, ਸਾਡੇ ਵਾਸਤੇ ਇਹਨੇ ਤਿਆਗ ਕੀਤਾ ਨਾ, ਅਸੀਂ ਵੀ ਇਹਨੂੰ ਕੱਲੀ ਕੱਲੀ ਵੋਟ ਪਵਾਵਾਂਗੇ ਪਿੰਡ ਵਿੱਚ। ਸਾਰਾ ਪਿੰਡ ਇਹਦੇ ਨਾਲ ਖੜਾ ਗਾ। ਅੱਜ ਸਾਨੂੰ ਪੂਰਾ ਭਰੋਸਾ ਤੇ ਜਿੱਤ ਦੇ ਪੂਰਾ ਨੇੜੇ ਆ। ਤਾਂ ਵੀਰੇ ਜੇ ਦੇਖੋ, ਪਹਿਲਾਂ ਕੋਈ ਗੱਲ ਨਹੀਂ ਸੁਣਦੀ ਸੀ ਪੰਚਾਇਤ ਜਾਂ ਕੋਈ ਫੌ ਨਹੀਂ ਪੈਂਦਾ ਸੀਗਾ, ਤਾਂ ਹੀ ਤਾਂ ਅਸੀਂ ਇਹੋ ਜਿਹੇ ਮੁੰਡੇ ਨੂੰ ਅਸੀਂ ਹੁਣ ਚੁਣ ਰਹੇ ਹਾਂ, ਤਾਂ ਹੀ ਇਹ ਭਾਈ ਨੂੰ ਅਸੀਂ ਚੁਣ ਰਹੇ ਹਾਂ, ਡਾਕਟਰ ਨੂੰ, ਵੀ ਗੱਲ ਜਿਹੜੀ ਸਹਿਮਤੀ ਨਾਲ ਸਾਰਾ ਪਿੰਡ ਮਿਲ ਕੇ ਜੁਲ ਕੇ ਕੰਮ ਕਰੇ। ਸਾਡਾ ਵਿਕਾਸ ਦੇਖੋ ਹੋਣ ਵਾਲਾ, ਸਾਰੇ ਪਿੰਡਾਂ 'ਚ ਇੰਟਰਲੌਕ ਟਾਈਲਾਂ ਲੱਗੀਆਂ ਹੋਈਆਂ ਨੇ ਗਲੀਆਂ 'ਚ, ਸਾਡੇ ਕਿਉਂ ਨਹੀਂ? ਸਾਡੇ ਉਹੀ ਲੀਡਰਾਂ ਦਾ ਪਿੰਡ ਹੋਣ ਦੇ ਬਾਵਜੂਦ ਵੀ ਸਾਡਾ ਪਿੰਡ ਅੱਜ ਨਰਕ ਦੇ ਵਿੱਚ ਹੈਗਾ। ਤਾਂ ਹੀ ਅਸੀਂ ਕਹਿੰਦੇ ਆ ਵੀ ਚੰਗੀ ਪੰਚਾਇਤ ਹੋਵੇ ਤੇ ਅੱਗੇ ਸਾਡੀ ਜਿਹੜੀ ਮਤਲਬ ਉਹ ਸਪੋਰਟ ਵੀ ਕਰੇ ਤੇ ਸਾਡੇ ਸਾਰਾ ਜਿਹੜਾ ਪਿੰਡ ਦਾ ਵਿਕਾਸ ਹੋਣ ਵਾਲਾ ਨਾ, ਉਹ ਵੀ ਕਰੇ। ਗਲੀਆਂ ਦੇ ਵਿੱਚ ਨਰਕ ਆਇਆ ਪਿਆ ਗਾ, ਤੁਸੀਂ ਦੇਖਿਆ ਹੀ ਹੋਊਗਾ। ਇਹ ਤੇ ਪੂਰਾ ਭਰੋਸਾ ਤੇ ਅਸੀਂ ਤਾਂ ਸਾਥ ਹੈਗੇ ਹੀ ਆ ਨਾਲ ਪੂਰਾ। ਅਸੀਂ ਮਤਲਬ ਜਿੱਥੇ ਤੱਕ ਜਾਇਆ ਗਿਆ ਉਹਦੇ ਨਾਲ ਉੱਥੇ ਤੱਕ ਜਾਵਾਂਗੇ।
ਡਾਕਟਰ ਰਜਿੰਦਰ ਦਾ ਪੇਸ਼ਾ ਹੈਗਾ ਡਾਕਟਰ ਦਾ ਹੈ, ਇੱਕ ਹਸਪਤਾਲ ਬਣਾਇਆ ਹੋਇਆ ਇਹਦਾ ਹੱਡੀਆਂ ਦਾ। ਪਰ ਸਾਡਾ ਸਾਰਾ ਪਿੰਡ ਹੀ ਇਹਨੂੰ ਕਹਿੰਦਾ ਵੀ ਇਹਦੇ ਵਰਗਾ ਇਨਸਾਨ ਕੋਈ ਹੈ ਨਹੀਂ, ਨਰਮ ਹੈ, ਪੜ੍ਹਿਆ ਲਿਖਿਆ ਮੁੰਡਾ ਹੈ, ਵਿਕਾਸ ਦਾ ਕੰਮ ਕਰੂਗਾ। ਇਹਨੇ ਆਪਣੀ ਦੁਕਾਨ ਦੀ ਕੋਈ ਪਰਵਾਹ ਨਾ ਮੰਨਦਾ ਹੋਇਆ, ਪਰ ਲੋਕਾਂ ਦੀ ਸਮੱਸਿਆ ਦੇਖਦੇ ਹੋਏ ਗਰੀਬਾਂ ਦਾ ਭਲਾ ਕਰਦਾ ਹੈ। ਪਿੰਡ ਦੇ ਵਿੱਚ ਕਿਸੇ ਵੀ ਘਰ ਦੇ ਵਿੱਚ ਕੋਈ ਬੰਦਾ ਤਕਲੀਫ ਦੇ ਵਿੱਚ ਹੈ, ਹੱਡ ਗੁੱਡ ਦੁਖਦੇ ਨੇ, ਦਵਾਈ ਨਹੀਂ ਦੇ ਪੈਸੇ ਨਹੀਂ ਲੈਂਦਾ ਹੈ। ਇਹਦਾ ਇੱਕੇ ਰਿਗਾਰਡ ਹੈ, ਇਮਾਨਦਾਰ ਹੈ, ਕੋਈ ਨਸ਼ਾ ਪੱਤਾ ਨਹੀਂ ਕਰਦਾ, ਪੜ੍ਹਿਆ ਲਿਖਿਆ ਮੁੰਡਾ ਹੈ। ਸਾਨੂੰ ਪੂਰੀ ਮਿਆਦ ਹੈ ਡਾਕਟਰ ਸਾਹਿਬ ਤੇ, ਜਿਤਾਵਾਂਗੇ, ਵਧੀਆ ਵੋਟ ਤੇ ਜਿਤਾਵਾਂਗੇ। ਨਾਲੇ ਬਾਕੀ ਸਾਡੇ ਵਿਕਾਸ ਦੇ ਸਾਰੇ ਕੰਮ ਹੋਣਗੇ ਜਿਹੜੇ ਰਹਿੰਦੇ ਨੇ ਕੰਮ, ਜਿਹੜੇ ਐਸਾ ਤੂੰ ਦੇਖ ਕੇ ਆਏ ਹੋ 20 ਦੇ ਵਿੱਚ, ਤੁਹਾਨੂੰ ਲੱਗਿਆ ਵੀ ਕਿੰਨਾ ਗੰਦ ਹੈ, ਸਭ ਕੱਢ ਦੂਗਾ ਇਹ। ਬਹੁਤ ਅੱਛਾ ਮੁੰਡਾ ਹੈ।
ਠੀਕ ਆ ਜੀ, ਅਸੀਂ ਡਟ ਕੇ ਨਾਲ ਖੜੇ ਆ। ਮੇਰਾ ਮੁੰਡਾ ਮੈਂਬਰ ਆ। ਘਰ ਦੇ ਵਿੱਚ ਮੇਰੇ ਦਿਓਰ ਦਾ ਮੁੰਡਾ ਜਿਹੜਾ ਉਹ ਸਰਪੰਚੀ ਚ ਉਧਰਲੇ ਵਿਹੜੇ ਆ। ਅਸੀਂ ਡਾਕਟਰ ਸਾਹਿਬ ਨਾਲ ਜੁੜੇ ਆ, ਅਸੀਂ ਜ਼ੋਰ ਨਾਲ ਜੁੜੇ ਆ, ਕੋਈ ਲੁੱਕ ਕੇ ਨਹੀਂ ਜੁੜੇ। ਅਸੀਂ ਵੋਟਾਂ ਪਵਾਵਾਂਗੇ ਵੀ, ਜਿਤਾਵਾਂਗੇ ਵੀ। ਆ ਬਾਬਾ ਜੀ ਸਾਡੇ ਘਰੇ ਆਏ ਨੇ, ਦੇਖ ਇਹਨਾਂ ਦੇ ਮੈਂ ਨਾਲ ਰੈਲੀਆਂ ਤੇ ਵੀ ਜਾਂਦੀ ਹਾਂ, ਇਹਨਾਂ ਦੇ ਨਾਲ ਸਹਿਮਤ ਵੀ ਰਹਿੰਦੀ ਹੈਗੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਦੋਂ ਠਾਇਆ ਗਾ ਸਰਪੰਚ ਸਾਹਿਬ ਦੇ ਨਾਲ ਹੀ ਅਸੀਂ ਜੁੜੇ ਰਹਾਂਗੇ, ਨਾਲ ਹੀ ਜਿੱਤੇ ਜੀ। ਸਾਡਾ ਪਿੰਡ ਦਾ ਨਰਕ ਹੀ ਨਹੀਂ ਨਿਕਲਿਆ। ਲੀਡਰ ਵੀ ਹੋ ਹੋ ਬਾਗੇ, ਸਰਪੰਚ ਸਾਹਿਬ ਵੀ ਹੋ ਹੋ ਬਾਗੇ, ਕੋਈ ਕਿਸੇ ਗਰੀਬ ਦਾ ਘਰ ਨਹੀਂ ਪਵਾਇਆ। ਮੇਰਾ ਭਾਣਜਾ ਮੁੱਕਿਆ ਬੇਸਹਾਰਾ ਤੀ, ਕਲੱਬ ਵਾਲਿਆਂ ਨੂੰ ਕਹਿ ਕੇ ਅਸੀਂ ਘਰ ਪਵਾਇਆ। ਜਦੋਂ ਘਰ ਪੈ ਗਿਆ ਉਦੋਂ ਸਰਪੰਚ ਸਾਹਿਬ ਆ ਗਏ, ਮੈਂ ਉਹਨਾਂ ਨੂੰ ਵੀ ਰੁੱਖਾ ਹੋਈ, ਰੁੱਖਾ ਬੋਲੀ ਮੈਂ। ਉਹ ਜਦੋਂ ਆਪਾਂ ਕੋਈ ਸਹਾਰਾ ਲਵਾਂਗੇ ਗਰੀਬ ਦਾ ਕੋਈ, ਆਪਾਂ ਨੂੰ ਉਹੀ ਪੰਚਾਇਤਾਂ ਚੰਗੀਆਂ ਲੱਗਣਗੀਆਂ, ਉਹੀ ਆਪਾਂ ਨੂੰ ਮੈਂਬਰ ਚੰਗੇ ਲੱਗਣਗੇ। ਆਪਾਂ ਸਾਰੇ ਦੁੱਖ ਸੁੱਖ ਦੇ ਹਾਂ ਜੀ, ਪੂਰਾ।
ਯਕੀਨ ਹੈਗਾ ਡਾਕਟਰ ਸਾਹਿਬ ਤੇ?
ਜਦੋਂ ਮੇਰਾ ਮੁੰਡਾ ਕਰਾਉਣਗੇ ਜੀ।
ਕੰਮ ਕਰਾਉਣਗੇ?
ਮੇਰਾ ਮੁੰਡਾ ਆਪ ਇਹਦੇ ਨਾਲ ਜੁੜਿਆ ਡਾਕਟਰ ਸਾਹਿਬ ਨਾਲ, ਮੈਂ ਆਪਦੇ ਮੁੰਡੇ ਦੇ ਨਾਲ ਹੀ ਆ। ਘਰ 'ਚ ਹੁਣ ਇੱਕ ਪਾਸੇ ਸਰਪੰਚ ਉੱਠਿਆ ਸਾਡੇ, ਮੈਂਬਰ ਅਸੀਂ ਇੱਧਰ ਉੱਠੇ ਆਂਗੇ, ਤੁਸੀਂ ਐਂ ਦੇਖ ਲਓ, ਯਕੀਨ ਆ ਜੀ ਪੂਰਾ।
ਸਾਨੂੰ ਜਦੋਂ ਸੁਰਤ ਸੰਭਲੀ ਹੈ ਜੀ, ਆਪਣੀ 51 ਸਾਲ ਦੀ ਉਮਰ ਹੋ ਗਈ ਜੀ ਮੇਰੀ।
ਮੈਸੋਂ ਦੇਖਦਾ ਤੁਰਿਆ ਆਇਆ ਜੀ, ਸਾਡਾ ਕੋਈ ਪਿੰਡ ਦਾ ਕੋਈ ਉਹਨਾਂ ਬੰਦਾ ਉੱਠੇ ਜੀ, ਸਾਨੂੰ ਕੋਈ ਸਾਡੀ ਸੇਵਾ ਦੇ ਲਈ ਕੋਈ ਵਧੀਆ ਕੰਮ ਕਰੇ ਜੀ। ਸਾਨੂੰ ਇਹੀ ਮਿਆਦ ਆ ਜੀ। ਅਸੀਂ ਰਜਿੰਦਰ ਨੂੰ ਇਹ ਕਰਕੇ ਸਾਰਾ ਪਿੰਡ ਜੀ ਇਹਦੇ ਮਤਲਬ ਵੀ ਬਹੁਤ ਜ਼ੋਰ ਲਾ ਰਿਹਾ ਜੀ, ਬਹੁਤ ਜ਼ਿਆਦਾ ਜੀ। ਘੱਟੋ ਘੱਟ ਜੀ ਕੋਈ ਕਹਿ ਨਹੀਂ ਸਕਦੇ ਵੀ ਇੰਨਾ ਜ਼ੋਰ ਲਾ ਰਹੇ ਹਾਂ ਵੀ ਸਾਡਾ ਜੀ ਪਿੰਡ ਦਾ ਨਿਕਾਸ ਹੋਏ ਜੀ ਵਧੀਆ, ਪੜ੍ਹੇ ਲਿਖੇ ਜਵਾਨ। ਸਾਡੀ ਸਮੱਸਿਆ ਇਹ ਹੈ ਵੀ ਸਾਡਾ ਪਿੰਡ ਦਾ ਕੰਮ ਆਉਂਦੇ ਨੇ ਲੀਡਰ ਵਧੀਆ ਜੀ, ਐਂ ਕੰਮ ਆਉਂਦੇ ਨੇ, ਗੁਰਦੁਆਰਿਆਂ 'ਚ ਵੀ ਆਉਂਦੇ ਨੇ। ਸਾਨੂੰ ਲੁਕਣਾ ਪੈਂਦਾ ਜੀ। ਸਾਨੂੰ ਕਾਹਦੀ ਸਮੱਸਿਆ ਲੁਕਾਉਣਾ ਪੈਂਦਾ ਜੀ। ਕਦੋਂ ਇੱਧਰੋਂ ਆ ਗਏ ਜੀ, ਅਸੀਂ ਲੁਕ ਜਾਂਦੇ ਜੀ ਦੇਖ ਕੇ। ਕੋਈ ਪਿੰਡ ਦੇ ਵਿੱਚੋਂ ਕੋਈ ਸਾਨੂੰ ਖਾਸ ਨਹੀਂ ਹੈਗਾ ਜੀ। ਆਪਾਂ ਇਹੀ ਕਰਦੇ ਹਾਂ ਜੀ, ਰਜਿੰਦਰ ਸਿੰਘ ਨੂੰ ਧੰਨਵਾਦ ਵੀ ਜਿੱਤੇ ਵਧੀਆ ਵੋਟਾਂ 'ਤੇ ਸਾਡਾ।